ਇੱਥੇ ਭਾਜੀ ਪਸ਼ੂ ਫਸਿਆ ਹੋਇਆ ਤਾਂ ਨਹੀਂ ਕਿਸੇ ਦੇ ਘਰ ਦੇ ਬੋਲ ਰਿਹਾ? ਹਾਂਜੀ, ਕੋਈ ਹੈ?
ਕੋਈ ਹੈ?
ਇਸ ਵਕਤ ਸਾਨੂੰ ਜਿਹੜੀਆਂ ਆਵਾਜ਼ਾਂ ਆ ਰਹੀਆਂ ਘਰਾਂ ਦੇ ਵਿੱਚੋਂ, ਪਸ਼ੂਆਂ ਦੀਆਂ ਆ ਰਹੀਆਂ, ਰਿੰਗ ਰਹੇ ਆ।
ਉਹ ਕੋਈ ਫਸਿਆ?
ਬਾਈ ਜੀ ਕੋਈ ਹੈ? ਲਾਈਟ ਲਾਇਓ।
ਆਪ ਰਾਹ ਭੁੱਲ ਗਏ ਵੀ ਬਾਹਰ ਘਰ ਕਿੱਦਾਂ ਜਾਈਏ। ਘਰ ਦੇ ਬਾਰ-ਬਾਰ ਫੋਨ ਕਰ ਰਹੇ ਨੇ ਕਿ ਤੁਸੀਂ ਕਿੱਥੇ ਹੋ। ਮੈਂ ਤੇ ਪਹਿਲਾਂ ਹੀ ਦੋ ਦਿਨ ਤੋਂ ਤੁਹਾਨੂੰ ਦੱਸਿਆ ਕਿ ਫਸਿਆ ਹੋਇਆ ਸੀ।
ਹਾਲਾਂਕਿ ਅਸੀਂ ਤੁਹਾਨੂੰ ਦੱਸ ਦਈਏ ਕਿ ਅਸੀਂ ਇਸ ਵਕਤ ਪਾਣੀ ਦੇ ਵਿੱਚ ਹਾਂ, ਕਿ ਸਾਰੇ ਪਾਸੇ ਪਾਣੀ ਹੀ ਪਾਣੀ ਹੈ।
ਪਰ ਉੱਥੇ ਨਹੀਂ ਪੁੱਜਣਾ।
ਸੋ ਇੱਥੇ ਸਾਡੇ ਕੋਲ ਲਾਈਟ ਦੀ ਪ੍ਰੋਬਲਮ ਹੋਣ ਕਰਕੇ ਕਿਸ਼ਤੀ ਕਿੱਥੇ ਅਸੀਂ ਫਸੇ ਹੋਏ ਹਾਂ ਉਹ ਦੇਖ ਰਹੇ ਹਾਂ। ਸੋ ਬਹੁਤ ਭਰਾਵਾਂ ਦੇ ਲਗਾਤਾਰ ਫੋਨ ਆ ਰਹੇ ਆ ਵੀ ਸਾਨੂੰ ਇੱਥੋਂ ਕੱਢ ਲਓ, ਇੱਥੋਂ ਕੱਢ ਲਓ, ਪਰ ਬਾਈ ਜੀ ਆ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਅਸੀਂ ਤੁਹਾਨੂੰ ਵੀ ਇਹ ਇੱਕ ਦੋ ਕਿਲੋਮੀਟਰ ਪਹੁੰਚਣਾ ਵੀ ਦੋ ਢਾਈ ਘੰਟੇ ਲੱਗ ਜਾਂਦੇ ਆ।
ਆਪਾਂ ਵੀ ਦੇਖੋ ਬੋਟ ਦੇ ਵਿੱਚ ਕਿੱਦਾਂ ਫਸ ਚੁੱਕੇ ਆ ਨਾ, ਰਾਤ ਨੂੰ ਕੁਛ ਰਸਤਾ ਨਹੀਂ ਲੱਭ ਰਿਹਾ ਵੀ ਕਿੱਧਰ ਨੂੰ ਅਸੀਂ ਜਾਣਾ ਆ। ਉੱਪਰੋਂ ਝੋਨਾ ਜਿਹੜਾ ਆ ਉਹ ਕਿਸ਼ਤੀ ਦੇ ਇੰਜਣ ਦੇ ਵਿੱਚ ਲਗਾਤਾਰ ਫਸ ਰਿਹਾ, ਜਿਹਨਾਂ ਇੰਜਣ ਵੀ ਨਹੀਂ ਚੱਲ ਰਿਹਾ। ਬੜੀਆਂ ਵੱਡੀਆਂ ਮੁਸ਼ਕਲਾਂ ਜਿਹੜੀਆਂ ਆ ਰਹੀਆਂ।
ਬਾਈ ਜੀ ਤੁਸੀਂ ਵੀ ਵੇਖਿਆ ਹਨਾ, ਪਾਣੀ 'ਚ ਇਨਵੇਟਰ ਚਲਾ ਕੇ ਆਪਾਂ ਬੱਤੀਆਂ ਬਾਲੀਆਂ ਹੋਈਆਂ।
ਮੂਰਖਤਾ ਕਰ ਰਹੇ ਨੇ ਜੀ, ਇਹ ਕੰਮ ਨਹੀਂ ਚਾਹੀਦਾ ਉਹਨਾਂ ਨੂੰ ਕਰਨਾ।
ਬਿਲਕੁਲ, ਉਹ ਤੁਸੀਂ ਦੇਖ ਸਕਦੇ ਹੋ ਘਰਾਂ ਨੇ, ਘਰਾਂ ਦੇ ਲੋਕਾਂ ਨੇ ਭਾਜੀ ਇਹ ਇਨਵੇਟਰ ਦੇ ਉੱਤੇ ਬਿਜਲੀ ਚਲਾ ਲਈ ਹੋਈ ਆ ਤੇ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ ਪੰਜ ਪੰਜ ਫੁੱਟ।
ਤੁਸੀਂ ਦੇਖ ਕੇ ਆਏ ਹੋ, ਪਰ ਇਹਨਾਂ ਨੂੰ ਚਾਹੀਦੀ ਆਪ ਸਮਝ ਵੀ ਆਪਾਂ ਲਾਈਟ ਹੋ ਸਕਦਾ ਸਹਾਇਤਾ ਮੰਗਦੇ ਹੋਣ ਸਾਡੇ ਕੋਲੋਂ। ਅਸੀਂ ਇਸ ਵੇਲੇ ਮੌਜੂਦ ਹਾਂ ਐਵਾਂ ਪਿੰਡ ਜਿਹੜਾ ਆ ਤੇ ਨਾਲ ਚੰਡੀਗੜ੍ਹ ਆਬਾਦੀ ਪਿੰਡ ਦੇ ਵਿੱਚ ਮੌਜੂਦ ਆ।
ਹਾਂਜੀ,
ਤੇ
ਡਾਇਰੈਕਸ਼ਨ ਪਤਾ ਲੱਗੀ ਭਾਜੀ, ਸਹੀ ਪਾਸੇ ਜਾ ਰਹੇ ਆਪਾਂ?
ਨਹੀਂ ਭਾਜੀ, ਆਪਾਂ ਵਾਪਸ ਆ ਗਏ ਆ ਜੀ।
ਜਿਸ ਪੁਆਇੰਟ ਤੋਂ ਆਪਾਂ ਉੱਥੋਂ ਲੰਘੇ ਸੀ ਉੱਥੇ ਜਾ ਰਹੇ ਜੀ ਆਪਾਂ ਹੁਣ?
ਨਹੀਂ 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 ਜੀ, ਉਹ ਜਗ੍ਹਾ ਨਹੀਂ ਨਾ ਲੱਭ ਰਹੀ, ਇੱਧਰ ਕਰ ਕਰਕੇ।
ਅੱਛਾ ਜੀ।
ਤੁਹਾਨੂੰ ਪਤਾ ਸਾਰਾ ਜਲ ਥਲ ਬਣਿਆ, ਸਾਨੂੰ ਕੁਛ ਨਹੀਂ ਦਿਖਾਈ ਦੇ ਰਿਹਾ। ਹੋ ਸਕਦਾ ਅਸੀਂ ਦੂਜੇ ਪਾਸੇ ਗਲਤ ਪਾਸੇ ਨਾ ਚੱਲ ਜਾਈਏ।
ਸੋ ਬਿਲਕੁਲ ਰਾਹ ਭਟਕ ਚੁੱਕੇ ਆ ਬਾਈ ਜੀ ਆਪਾਂ।
ਜਿੱਥੇ ਹੁਣ ਹੈਗੇ ਆ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਹੋ ਜਾਣ। ਕੋਈ ਨਹੀਂ, ਆਪਾਂ ਸਾਡੇ ਹੈਲਪਲਾਈਨ ਨੰਬਰਾਂ ਤੇ ਆਪਾਂ ਜਿੰਨਾ ਹੋਊਗਾ ਸਵੇਰੇ ਜ਼ੋਰ ਲਾ ਕੇ ਕੱਢ ਦਾਂਗੇ।
ਇਮੋਸ਼ਨਲ ਵੀ ਹੋ ਜਾਈਦਾ ਜਦੋਂ ਲੋਕਾਂ ਦੇ ਹਾਲਾਤ ਦੇਖੀਦਾ ਕਿ ਨਾ ਉਹਨਾਂ ਨੂੰ ਪੀਣ ਵਾਸਤੇ ਪਾਣੀ ਹੈ, ਨਾ ਖਾਣ ਵਾਸਤੇ ਕੁਝ ਹੈ। ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ। ਤੁਸੀਂ ਆਪ ਉਹਨਾਂ ਕੋਲ ਪੁੱਛਿਆ।
ਸਤਿ ਸ਼੍ਰੀ ਅਕਾਲ ਜੀ, ਇਸ ਵਕਤ ਤੁਹਾਡੇ ਨਾਲ ਫਿਰ ਜੁੜੇ ਹਾਂ। ਰਾਤ ਦਾ ਵੇਲਾ ਹੋ ਚੁੱਕਿਆ, ਕੁਝ ਵੀ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਅਸੀਂ ਤੁਹਾਨੂੰ ਦੱਸ ਦਈਏ ਕਿ ਅਸੀਂ ਇਸ ਵਕਤ ਪਾਣੀ ਦੇ ਵਿੱਚ ਹਾਂ ਕਿ ਸਾਰੇ ਪਾਸੇ ਪਾਣੀ ਹੀ ਪਾਣੀ ਹੈ। ਤੇ ਇੱਕ ਮੈਂ ਜ਼ਰੂਰ ਬੇਨਤੀ ਕਰੂੰਗਾ ਮੈਂ ਆਪਣੇ ਭਰਾਵਾਂ ਨੂੰ, ਮੈਂ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਇੱਥੇ ਦੇਖਿਆ ਵੀ ਉਧਰ ਆਪਾਂ ਦੇਖ ਰਹੇ ਸੀਗੇ ਘਰਾਂ ਦੇ ਵਿੱਚ ਨਾ ਲਾਈਟਾਂ ਜਗ ਰਹੀਆਂ ਸੀਗੀਆਂ, ਹੁਣ ਤਾਂ ਉਹ ਦਰਖਤਾਂ ਦੇ ਓਹਲੇ ਹੋ ਗਈਆਂ। ਤੇ ਬਾਈ ਜੀ ਪਾਣੀ ਘਰਾਂ ਦੇ ਵਿੱਚ ਵੜਿਆ ਹੋਇਆ ਤੇ ਆਪਾਂ ਇਨਵੇਟਰ ਲਗਾ ਕੇ ਲਾਈਟਾਂ ਦੀ ਸਪਲਾਈ ਔਨ ਕੀਤੀ ਹੋਈ ਹੈ। ਕੋਈ ਨੁਕਸਾਨ ਹੋ ਸਕਦਾ, ਕਰੰਟ ਆ ਸਕਦਾ ਤੇ ਉਹ ਬਹੁਤ ਜਾਨੀ ਨੁਕਸਾਨ ਕਿਸੇ ਪਸ਼ੂ ਦਾ ਹੋ ਗਿਆ, ਕਿਉਂਕਿ ਪਾਣੀ ਨਾਲ ਜੇ ਕਰੰਟ ਆ ਗਿਆ ਬਾਈ ਜੀ ਸਾਰੇ ਪਾਣੀ 'ਚ ਬਹੁਤ ਵੱਡੀ ਆਫਤ ਹੋ ਜਾਣੀ, ਨਾਲ ਦੀ ਨਾਲ ਕਨੈਕਟ ਹੋਏ ਪਏ ਨੇ ਘਰ।
ਇੱਥੇ ਰਹਿੰਦੀ
ਸੋ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਆ ਜਾਵੇ, ਇਨਵੇਟਰਾਂ ਨੂੰ ਵੀ ਬੰਦ ਕੀਤਾ ਜਾਵੇ। ਸੋ ਆਪਾਂ ਸਾਫ਼ ਤੌਰ ਤੇ ਵੇਖ ਰਹੇ ਸੀਗੇ ਵੀ ਪਾਣੀ ਜੇ ਲਾਈਟ ਕਿਹਨਾਂ ਛੱਡੀ ਹੈ ਤਾਂ ਪਤਾ ਲੱਗਦਾ ਵੀ ਉਹ ਤਾਂ ਜਨਰੇਟਰ ਚਲਾਏ ਹੋਏ ਆ। ਤਾਂ ਅਜਿਹੀ ਗਲਤੀ ਨਾ ਕਰੋ ਵੀਰਿਓ, ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਣੀ। ਇੱਕ ਪਹਿਲੀ ਆਫਤ ਦੇ ਵਿੱਚ ਹੈ ਤੇ ਦੂਜਾ ਫਿਰ ਉਸ ਸਵਿੱਚ ਨੂੰ ਕੱਟਣਾ ਵੀ ਬਹੁਤ ਔਖਾ ਹੋ ਜਾਊਗਾ ਜੇ ਕੋਈ ਅਜਿਹੀ ਗਲਤੀ ਹੋ ਗਈ ਹੈ। ਪਰ ਪਾਣੀ ਦੇ ਵਿੱਚ ਬਾਈ ਜੀ ਤੁਸੀਂ ਵੀ ਵੇਖਿਆ ਹਨਾ, ਪਾਣੀ 'ਚ ਇਨਵੇਟਰ ਚਲਾ ਕੇ ਆਪਾਂ ਬੱਤੀਆਂ ਬਾਲੀਆਂ ਹੋਈਆਂ।
ਹਾਂਜੀ ਹਾਂਜੀ, ਮੂਰਖਤਾ ਕਰ ਰਹੇ ਨੇ ਜੀ, ਇਹ ਕੰਮ ਨਹੀਂ ਚਾਹੀਦਾ ਉਹਨਾਂ ਨੂੰ ਕਰਨਾ।
ਉਹ ਸਾਹਮਣੇ ਵੀ ਦੇਖੋ ਜੀ, ਇੱਕ ਸਾਹਮਣੇ ਜੇ ਲਾਈਟ ਤੁਹਾਨੂੰ ਦਿਖ ਰਹੀ ਹੈ ਗੁਰਪ੍ਰੀਤ, ਉਹ ਕੈਮਰੇ ਬਿਲਕੁਲ ਉਹ ਤੁਸੀਂ ਦੇਖ ਸਕਦੇ ਹੋ। ਘਰਾਂ ਨੇ ਘਰਾਂ ਦੇ ਲੋਕਾਂ ਨੇ ਭਾਜੀ ਇਨਵੇਟਰ ਦੇ ਉੱਤੇ ਬਿਜਲੀ ਚਲਾ ਲਈ ਹੋਈ ਆ ਤੇ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ ਪੰਜ ਪੰਜ ਫੁੱਟ।
ਤੁਸੀਂ ਦੇਖ ਕੇ ਆਏ ਹੋ, ਪਰ ਇਹਨਾਂ ਨੂੰ ਚਾਹੀਦੀ ਆ ਆਪ ਸਮਝ ਵੀ ਆਪਾਂ ਲਾਈਟ ਹੋ ਸਕਦਾ ਸਹਾਇਤਾ ਮੰਗਦੇ ਹੋਣ ਸਾਡੇ ਕੋਲੋਂ। ਅਸੀਂ ਇਸ ਵੇਲੇ ਮੌਜੂਦ ਹਾਂ ਐਵਾਂ ਪਿੰਡ ਜਿਹੜਾ ਆ ਤੇ ਨਾਲ ਚੰਡੀਗੜ੍ਹ ਬਾਦੀ ਪਿੰਡ ਦੇ ਵਿੱਚ ਮੌਜੂਦ ਹਾਂ, ਤੇ ਹੋ ਸਕਦਾ ਸਹਾਇਤਾ ਮੰਗਦੇ ਹੋਣ, ਇਸ ਲਈ ਟਾਰਚ ਦੀ ਸਹਾਇਤਾ ਨਾਲ ਸਾਨੂੰ ਇਸ਼ਾਰਾ ਦੇ ਰਹੇ ਨੇ।
ਹਾਂਜੀ, ਪਰ ਇਹ ਟਾਰਚ ਨਹੀਂ ਭਾਜੀ, ਕਿਉਂਕਿ ਘਰਾਂ ਦੇ ਵਿੱਚ ਆ ਦੇਖੋ ਜੀ ਸਾਹਮਣੇ ਉਹ ਟਾਰਚ ਥੋੜੀ ਹੈ ਜੀ, ਉਹ ਦੇਖੋ ਜੀ ਘਰਾਂ ਦੇ ਵਿੱਚ ਲਾਈਟਾਂ ਬਲ ਰਹੀਆਂ ਭਾਜੀ, ਉਹ ਉਹ ਦੇਖੋ ਘਰਾਂ ਦੀਆਂ ਲਾਈਟਾਂ ਨੇ ਜੀ। ਉਹ ਇਨਵੇਟਰ ਲਾਇਆ ਹੋਇਆ ਤੇ ਪਾਣੀ ਇਨਵੇਟਰ ਨਾਲ ਤੇ ਬਿਜਲੀ ਜਮਾਂ ਨਹੀਂ ਛੱਡਦੀ ਭਾਜੀ।
ਲਾਇਆ ਉਹਨਾਂ ਨੇ ਇਨਵੇਟਰ। ਭਾਜੀ ਉਹ ਤੁਹਾਡੀ ਗੱਲ ਠੀਕ ਆ, ਹੋ ਸਕਦਾ ਉੱਪਰ ਲਾਏ ਹੋਣ ਇਨਵੇਟਰ, ਛੱਤ ਦੇ ਉੱਤੇ ਲਾਏ ਹੋਣ। ਹੁਣ ਕੀ ਕਹਿ ਸਕਦੇ ਆ ਜੀ, ਇਹ ਤੇ ਉਹਨਾਂ ਦੀ ਮੂਰਖਤਾ।
ਹਾਂ, ਪਰ ਇਹ ਬਾਈ ਬਿਜਲੀ ਵਾਲੇ ਵੀ ਜਿਹੜੇ ਆਪਣਾ ਵੀਰ ਆ, ਇਹਨਾਂ ਨੂੰ ਸਲਾਹ ਦਿਓ ਤੇ ਇੱਥੇ ਇਹਨਾਂ ਲੋਕਾਂ ਨੂੰ ਜ਼ਰੂਰ ਜਿਹੜਾ ਵੀ ਕੋਈ ਇਹਨਾਂ ਦੇ ਲਈ ਮਦਦ ਲਈ ਜਾਂਦਾ ਇਹਨਾਂ ਨੂੰ ਦੱਸ ਕੇ ਆਓ, ਪ੍ਰੋਪਰ ਟ੍ਰੇਨਿੰਗ ਦੇ ਕੇ ਆਓ। ਬਹੁਤ ਸਾਰੇ ਵੀਰਾਂ ਦਾ ਮੈਂ ਦੇਖਿਆ ਇੱਕ ਨਾ ਇੱਕ ਦਾ ਇਨਵੇਟਰ ਬਿਲਕੁਲ ਪਾਣੀ ਦੇ ਇੰਨਾ ਕੁ ਸੀਗਾ।
ਪਰ ਉੱਥੇ ਨਹੀਂ ਪੁੱਜਣ।
ਸੋ ਇੱਥੇ ਸਾਡੇ ਕੋਲ ਲਾਈਟ ਦੀ ਪ੍ਰੋਬਲਮ ਹੋਣ ਕਰਕੇ ਕਿਸ਼ਤੀ ਕਿੱਥੇ ਅਸੀਂ ਫਸੇ ਹੋਏ ਆ ਉਹ ਦੇਖ ਰਹੇ ਆ। ਸੋ ਬਹੁਤ ਭਰਾਵਾਂ ਦੇ ਲਗਾਤਾਰ ਫੋਨ ਆ ਰਹੇ ਆ ਵੀ ਸਾਨੂੰ ਇੱਥੋਂ ਕੱਢ ਲਓ, ਇੱਥੋਂ ਕੱਢ ਲਓ, ਪਰ ਬਾਈ ਜੀ ਆ ਤੁਹਾਨੂੰ ਅਸੀਂ ਦਿਖਾ ਰਹੇ ਆ, ਅਸੀਂ ਤੁਹਾਨੂੰ ਵੀ ਇਹ ਇੱਕ ਦੋ ਕਿਲੋਮੀਟਰ ਪਹੁੰਚਣਾ ਵੀ ਦੋ ਢਾਈ ਘੰਟੇ ਲੱਗ ਜਾਂਦੇ ਆ। ਸੋ ਅਸੀਂ ਅੱਜ ਬਚਾਅ ਕਾਰਜਾਂ ਦੇ ਵਿੱਚ ਕੋਸ਼ਿਸ਼ ਕੀਤੀ ਹੈ ਵੀ ਅਸੀਂ ਸੇਵਾ ਕਰ ਸਕੀਏ ਨਾਲ ਨਾਲ ਆਪਣੇ ਕਿੱਤੇ ਦੇ ਨਾਲ ਨਾਲ। ਸੋ ਵੀਰ ਹੋਰੀ ਤਾਂ ਲਗਾਤਾਰ ਇਹ ਸੇਵਾਵਾਂ ਆਪਣੀਆਂ ਪ੍ਰਦਾਨ ਕਰ ਹੀ ਰਹੇ ਨੇ, ਦੇ ਰਹੇ ਨੇ। ਤੇ ਬਾਈ ਕੁਲਵੰਤ ਵੀ ਸਾਡੇ ਨਾਲ ਨੇ। ਭਾਜੀ, ਕੀ ਕੁਝ ਅੱਜ ਦਾ ਐਕਸਪੀਰੀਅੰਸ, ਹੁਣ ਤੱਕ ਦਾ ਤਜਰਬਾ ਕੀ ਰਿਹਾ, ਕੀ ਕੁਝ ਵੇਖਿਆ ਬਾਈ ਤੁਸੀਂ?
ਭਾਜੀ, ਬਹੁਤ ਮਾੜੇ ਹਾਲਾਤ ਆ ਇੱਥੇ ਇਲਾਕੇ ਦੇ ਵਿੱਚ, ਤੇ ਹੁਣ ਆਪਾਂ ਦੇਖਦੇ ਆ ਸਮਾਂ ਵੀ ਰਾਤ ਦਾ ਹੋ ਗਿਆ ਆ। ਤੇ ਪਹਿਲਾਂ ਤਾਂ ਜੇ ਆਪਾਂ ਆਪਣੀ ਗੱਲ ਕਰੀਏ, ਆਪਾਂ ਵੀ ਦੇਖੋ ਬੋਟ ਦੇ ਵਿੱਚ ਕਿੱਦਾਂ ਫਸ ਚੁੱਕੇ ਆ ਹਨਾ। ਰਾਤ ਨੂੰ ਕੁਛ ਰਸਤਾ ਨਹੀਂ ਲੱਭ ਰਿਹਾ ਵੀ ਕਿੱਧਰ ਨੂੰ ਅਸੀਂ ਜਾਣਾ ਆ। ਉੱਪਰੋਂ ਝੋਨਾ ਜਿਹੜਾ ਆ ਉਹ ਕਿਸ਼ਤੀ ਦੇ ਇੰਜਣ ਦੇ ਵਿੱਚ ਲਗਾਤਾਰ ਫਸ ਰਿਹਾ, ਜਿਹਨਾਂ ਇੰਜਣ ਵੀ ਨਹੀਂ ਚੱਲ ਰਿਹਾ। ਬੜੀਆਂ ਵੱਡੀਆਂ ਮੁਸ਼ਕਲਾਂ ਜਿਹੜੀਆਂ ਆ ਰਹੀਆਂ। ਤੇ ਮੈਂ ਮਨਜੋਤ ਵੀਰੇ ਦਾ ਵੀ ਬਾਈ ਧੰਨਵਾਦ ਕਰਦਾ ਆ ਕਿ ਬਾਈ ਦੇਖੋ ਲਗਾਤਾਰ ਕਿੰਨੇ ਦਿਨਾਂ ਤੋਂ ਆਪਾਂ ਦੇਖਦੇ, ਵੀਹ ਦਿਨਾਂ ਤੋਂ ਕਦੇ ਕਿਤੇ ਹੜ੍ਹ ਆ ਗਏ, ਸੁਲਤਾਨਪੁਰ ਆ ਗਏ, ਕਦੇ ਫਿਰੋਜ਼ਪੁਰ ਆ ਗਏ, ਕਦੇ ਟਾਂਡੇ ਆ ਗਏ। ਬਾਈ ਲਗਾਤਾਰ ਇਹ ਸੇਵਾਵਾਂ ਦੇ ਵਿੱਚ ਜੁਟਿਆ ਆ ਤੇ ਬੜੀ ਵੱਡੀ ਬਾਈ ਦੀ ਸੇਵਾ ਆ। ਪਰ ਗੁਰੂ ਸਾਹਿਬ ਦੇ ਅੱਗੇ ਅਰਦਾਸ ਬੇਨਤੀ ਇਹੀਓ ਕਰਦੇ, ਗੁਰੂ ਸਾਹਿਬ ਇਹੋ ਜਿਹੇ ਸਮੇਂ ਤੋਂ ਬਚਾ ਕੇ ਰੱਖਣ, ਕਿਤੇ ਵੀ ਇਹੋ ਜਿਹੀ ਜਿਹੜੀ ਮੁਸੀਬਤ ਆ ਉਹ ਨਾ ਆਵੇ। ਜਿਨ੍ਹਾਂ ਤੇ ਇਹ ਮੁਸੀਬਤ ਆਈ ਆ ਉਹਨਾਂ ਦੇ ਹਾਲਾਤ ਦੇਖੇ ਅੱਜ ਬਹੁਤ ਤਰਸਯੋਗ ਹਾਲਾਤ ਆ। ਪਰਿਵਾਰਾਂ ਦਾ ਮੁੜ ਕੇ ਬਸਣਾ ਮੈਨੂੰ ਲੱਗਦਾ ਬਹੁਤ ਲੰਬਾ ਸਮਾਂ, ਵੀਹ ਵੀਹ ਪੱਚੀ ਪੱਚੀ ਸਾਲ ਪਿੱਛੇ ਜਿਹੜੇ ਇਹ ਪਰਿਵਾਰ ਆ ਚਲੇ ਜਾਣਗੇ ਭਾਜੀ ਇਹ।
ਸੋ ਬਿਲਕੁਲ ਜੀ, ਅੱਜ ਅਸੀਂ ਇੱਥੇ ਕਿਸ਼ਤੀ ਦੇ ਵਿੱਚ ਵੀ ਹੋਰ ਲੋਕਾਂ ਨੂੰ ਵੀ ਅਸੀਂ ਲਾ ਕੇ ਆਏ ਆ, ਕਿਉਂਕਿ ਪਿੱਛੇ ਪਾਣੀ ਦਾ ਪੱਧਰ ਘਟਿਆ ਸੀਗਾ। ਪਰਮਾਤਮਾ ਕਰੇ ਪਾਣੀ ਦਾ ਪੱਧਰ ਬਿਲਕੁਲ ਘਟ ਜਾਵੇ। ਹੇ ਵਾਹਿਗੁਰੂ ਸੱਚਾ ਪਾਤਸ਼ਾਹ, ਗਲਤੀਆਂ ਸਾਡੀਆਂ ਨੇ, ਜ਼ਿੰਮੇਵਾਰ ਅਸੀਂ ਆ, ਕੁਦਰਤ ਦੇ ਨਾਲ ਖਿਲਵਾੜ ਅਸੀਂ ਕੀਤਾ, ਸਾਨੂੰ ਬਖਸ਼ ਦਿਓ, ਸਾਨੂੰ ਮੁਆਫ ਕਰਿਓ। ਤੇ ਇਹ ਹਰੇਕ ਘਰ ਦੇ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਈ ਮਾਲਕਾ। ਤੇ ਦਵਿੰਦਰ ਭਾਜੀ ਹੋਰੀ, ਬਸੰਤ ਭਾਜੀ ਹੋਰੀ ਲਗਾਤਾਰ ਜਿਹੜੇ ਹੈਗੇ ਆ ਲੱਗੇ ਹੋਏ। ਡਾਇਰੈਕਸ਼ਨ ਪਤਾ ਲੱਗੀ ਭਾਜੀ, ਸਹੀ ਪਾਸੇ ਜਾ ਰਹੇ ਆਪਾਂ?
ਹਾਂ ਹਾਂ,
ਨਹੀਂ ਭਾਜੀ, ਆਪਾਂ ਵਾਪਸ ਆ ਗਏ ਆ ਜੀ, ਕਿਉਂਕਿ ਅੱਗੇ ਜਾਣਾ ਸਾਡੇ ਲਈ ਰਿਸਕ ਆ ਜੀ। ਕਿਉਂ ਆਪਾਂ ਰਿਸਕ ਲੈਣਾ?
ਨਹੀਂ, ਆਪਾਂ ਆਪਾਂ ਜਾ ਵੈਸੇ ਸਹੀ ਰਹੇ ਆ ਉਧਰੇ
ਨਹੀਂ ਨਹੀਂ ਨਹੀਂ, ਅਸੀਂ ਫਿਰ ਉਸੇ
ਹੌਲੀ ਕਰ ਲਾ, ਹੌਲੀ ਕਰ ਲਾ, ਹੌਲੀ ਕਰ ਲਾ।
ਜਿੱਥੋਂ ਆਪਾਂ ਆਏ ਆ?
ਉੱਥੇ ਜਾ ਰਹੇ ਹਾਂ ਜੀ, ਜਿੱਥੋਂ ਆਪਾਂ ਬੋਟ ਸਟਾਰਟ ਕੀਤੀ ਨਾ, ਫਿਰ ਆਪਾਂ ਉੱਥੇ ਆ ਗਏ ਜੀ।
ਉੱਥੇ ਜਾ ਰਹੇ। ਹਾਂਜੀ ਹਾਂ, ਆਪਾਂ ਘਰਾਂ ਦੇ ਵਿੱਚ ਤਾਂ ਨਹੀਂ ਇਸ ਟਾਈਮ ਜਾ ਸਕਦੇ ਹੈ ਨਾ ਜੀ?
ਨਹੀਂ ਨਹੀਂ, ਘਰਾਂ 'ਚ ਵੀ ਨਹੀਂ ਜਾ ਸਕਦੇ ਤੇ ਨਾ ਹੀ ਆਪਾਂ ਵਾਪਸ ਜਾ ਸਕਦੇ ਹਾਂ। ਦੇਖਦੇ ਹਾਂ ਜੀ ਇੱਥੇ ਕਿਤੇ ਜੇ ਸਟੇ ਹੁੰਦਾ ਤੇ ਕੋਈ ਥਾਂ ਦੇਖ ਕੇ।
ਜਿਸ ਪੁਆਇੰਟ ਤੋਂ ਆਪਾਂ ਉੱਥੋਂ ਲੰਘੇ ਸੀ ਉੱਥੇ ਜਾ ਰਹੇ ਜੀ ਆਪਾਂ ਹੁਣ?
ਨਹੀਂ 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 ਜੀ, ਉਹ ਜਗ੍ਹਾ ਨਹੀਂ ਨਾ ਲੱਭ ਰਹੀ।
ਅੱਛਾ ਜੀ
ਇੱਧਰ ਕਰ ਕਰਕੇ ਦੇਖੀ ਦਵਿੰਦਰ ਬਾਈ, ਦੇਖੀ ਯਾਰ।
ਭਾਜੀ, ਇੱਕ ਮਿੰਟ, ਇੱਕ ਮਿੰਟ।
ਹਾਂ, ਉੱਥੇ ਜਾਣ ਦਿੰਦੇ ਆ ਭਾਜੀ। ਪਤਾ ਕੀ ਗੱਲ ਆ, ਇਸ ਲਈ ਸਾਰਾ ਤੁਹਾਨੂੰ ਪਤਾ ਸਾਰਾ ਜਲ ਥਲ ਬਣਿਆ, ਸਾਨੂੰ ਕੁਛ ਨਹੀਂ ਦਿਖਾਈ ਦੇ ਰਿਹਾ।
ਹੂੰ
ਹੋ ਸਕਦਾ ਅਸੀਂ ਦੂਜੇ ਪਾਸੇ ਗਲਤ ਪਾਸੇ ਨਾ ਚੱਲ ਜਾਈਏ ਜਿੱਥੇ ਪਾਣੀ ਦਾ ਵਹਾਅ ਜ਼ਿਆਦਾ।
ਮਿਲ ਜਾ ਕੋਈ ਲੱਗਿਆ ਸਮਝ।
ਸੋ ਬਿਲਕੁਲ ਰਾਹ ਭਟਕ ਚੁੱਕੇ ਆ ਬਾਈ ਜੀ ਆਪਾਂ, ਤੇ
ਵਧੀਆ। ਕੌਣ ਜੀ?
ਇਹਦੇ ਨਾਲ ਜੇ ਆਪਾਂ ਮੈਪ ਦੇ ਜ਼ਰੀਏ ਵੀ ਜਾ ਨਹੀਂ ਪਾਵਾਂਗੇ ਹੈ ਨਾ ਜੀ?
ਹਾਂ, ਲੋਕੇਸ਼ਨ ਸੈਂਡ ਕਰੋ
ਭਾਜੀ ਨਹੀਂ ਭਾਜੀ, ਕਿਉਂਕਿ
ਜੇ ਲੋਕੇਸ਼ਨ ਮਿਲ ਗਈ, ਆਪਾਂ ਲੋਕੇਸ਼ਨ ਦੇਖ ਕੇ ਉਹਦੀ ਡਾਇਰੈਕਸ਼ਨ ਨੂੰ ਫੜ ਸਕਦੇ ਹਾਂ।
ਨਹੀਂ ਭਾਜੀ, ਕਿਉਂਕਿ ਫਸਲ ਬੀਜੀ ਹੈ, ਕਮਾਦ ਬੀਜਿਆ, ਕਮਾਦ ਦੇ ਫਿਰ ਤੁਹਾਨੂੰ ਪਤਾ ਬੂਟੇ ਵਿੱਚ ਫਸਦੇ ਆ ਜੀ।
ਹਾਂਜੀ ਹਾਂਜੀ ਭਾਜੀ,
ਐਵਾਂ ਇਹ ਜਿਹੜਾ ਪਿੰਡ ਨੀ ਚੰਡੀਗੜ੍ਹ ਆਬਾਦੀ, ਉੱਥੇ ਪਾਣੀ ਬਹੁਤ ਆ, ਲੋਕਾਂ ਨੂੰ ਬੱਚੇ ਆ ਛੋਟੇ
ਠੀਕ ਹੈ ਠੀਕ ਹੈ ਭਾਜੀ, ਭੇਜ ਦਿਓ ਤੁਸੀਂ, ਥੋੜਾ ਆਈਡੀਆ ਚ ਹੋ ਜਾਓ।
ਸੋ ਗੱਲ ਕਰਵਾਇਓ।
ਬੋਟ ਭੇਜੀ ਆ ਯਾਰ, ਟਾਰਚ ਦੇ ਕੇ।
ਭਾਜੀ ਆ ਲਾਈਵ ਲਾਈਵ ਚੱਲਦਾ, ਮਾੜੇ ਕਰੋ ਥੋੜੀ ਭਾਈ ਨਾਲ ਗੱਲ।
ਮਨਜੋਤ ਬਾਜੀ, ਅ, ਤੁਹਾਨੂੰ ਮੈਂ ਨਾ ਅ, ਵਿੱਚ ਲੈ ਰਿਹਾ। ਪਹਿਲਾਂ ਤਾਂ ਧੰਨਵਾਦ ਤੁਹਾਡਾ ਬਾਈ ਜੀ, ਬਹੁਤ ਲੋਕ ਜਿਹੜੇ ਹੈਗੇ ਆ ਤੁਹਾਡੇ ਇ- ਇਸ ਅ, ਉਪਰਾਲੇ ਦੇ ਸਦਕਾ ਬਾਈ ਜੀ ਬੇਘਰੋਂ ਹੁਣ ਬਚ ਗਏ ਆ ਤੇ ਤੁਸੀਂ ਉਹਨਾਂ ਨੂੰ ਰੈਸਕਿਊ ਕੀਤਾ, ਧੰਨਵਾਦ ਤੁਹਾਡਾ ਵੀਰੇ।
ਨਹੀਂ, ਧੰਨਵਾਦ ਭਾਜੀ, ਫਰਜ਼ ਆ ਹਨਾ, ਚਲੋ ਜਿੰਨੇ ਕੁ ਜੋਗੇ ਹੈਗੇ ਇਹਨਾਂ ਦੀ ਸੇਵਾ ਕਰੀਏ। ਦੇਖ ਥਲੀ ਭਾਜੀ, ਕਿਉਂ ਹਾਲਾਤ ਕਿੱਦਾਂ ਦੇ ਤਰ੍ਹਾਂ ਤਰ੍ਹਾਂ ਲੋਕ ਕਰ ਰਹੇ ਹਨਾ, ਤੇ ਆਪਾਂ ਇਹ ਆ ਵੀ ਚਲੋ ਜੇ ਕਿਸੇ ਦੇ ਅਸੀਂ ਕੰਮ ਆ ਸਕੀਏ ਹਨਾ, ਉਹ ਸੀਸਾਂ ਹੀ ਆ ਨਾ।
ਹਾਂਜੀ ਹਾਂ। ਹਾਂਜੀ ਹਾਂ।
ਚਲੋ ਅਸੀਂ ਜਿੰਨੀਆਂ ਖੱਟ ਲਈਏ ਨਾ, ਉਨੀਆਂ ਥੋੜੀਆਂ ਨਾ ਭਾਜੀ। ਤੇ ਚਲੋ ਲੱਗੇ ਪਏ ਆ।
ਹਾਂਜੀ ਹਾਂ।
ਬਾਕੀ ਤੁਹਾਡਾ ਵੀ ਭਾਜੀ ਬੜਾ ਧੰਨਵਾਦ, ਤੁਸੀਂ ਦੋ ਹਜ਼ਾਰ ਤੇਈ ਚ ਵੀ ਨਾਲ ਹੀ ਰੱਖ ਕੇ ਸੇਵਾਵਾਂ, ਚਲੋ ਇੱਕ ਹੌਸਲਾ ਵਧਾਈ ਲਈ ਤੁਸੀਂ ਸਾਡੀ ਟੀਮ ਦੇ ਲਈ ਪੂਰੇ ਨਾਲ ਖੜਦੇ ਆ। ਕੁਲਵੰਤ ਵੀਰਾ ਤੁਸੀਂ ਹਨਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ ਚਲੋ, ਅੱਜ ਕਿੰਨੇ ਰੈਸਕਿਊ ਕੀਤੇ ਭਾਜੀ, ਕਿੰਨੇ ਪਰਿਵਾਰਾਂ ਨੂੰ?
ਅੱਜ ਭਾਜੀ ਅਹ ਕਾਫੀ, ਅੱਜ ਦੋ ਬੋਟਾਂ ਭਾਜੀ ਸਾਡੀਆਂ ਨਵੋਦਿਆ ਇੱਕ ਸਕੂਲ ਆ ਭਾਜੀ, ਜਿੱਥੇ ਸਾਢੇ ਚਾਰ ਸੌ ਬੱਚਾ ਫਸਿਆ ਹੋਇਆ ਸੀ, ਉਹ ਸਾਡੀਆਂ ਦੋ ਬੋਟਾਂ ਉੱਥੇ ਚੱਲ ਰਹੀਆਂ, ਉਹਨਾਂ ਬੱਚਿਆਂ ਨੂੰ ਰੈਸਕਿਊ ਕਰਕੇ ਬਾਹਰ ਕੱਢਿਆ ਗਿਆ। ਜਿਹੜੀ ਬਹੁਤ ਖਬਰ ਚੱਲੀ ਆ ਵੀ ਬੱਚੇ ਅਹ, ਫਸ ਗਏ ਆ ਤੇ ਹਨਾ ਕਾਫੀ ਦਸ ਦਸ ਫੁੱਟ ਪਾਣੀ ਆ, ਉੱਥੇ ਰੈਸਕਿਊ ਕੀਤੀਆਂ।
ਹੂੰ।
ਇੱਕ ਬੋਟ ਸਾਡੀ ਇੱਥੇ ਚੱਲੀ ਹੈ ਜਿਹਦੇ ਚ ਤੁਸੀਂ ਐਲੇ ਰੈਸਕਿਊ ਸਵੇਰ ਦੀ ਲੱਗੀ ਹੋਈ ਆ, ਕਾਫੀ ਤਕਰੀਬਨ ਚਾਲੀ ਪੰਜਾਹ ਦੇ ਲਗਭਗ ਕੱਢ ਦਿੱਤੇ।
ਹਾਂਜੀ ਹਾਂ।
ਬਾਕੀ ਦੋ ਬੋਟਾਂ ਸਾਡੀਆਂ ਟਾਂਡੇ ਚੱਲ ਰਹੀਆਂ, ਫ- ਫਤਿਹਕੁੱਲਾ ਤੇ ਟਾਹਲੀ ਪਿੰਡ। ਇੱਕ ਬੋਟ ਸਾਡੀ ਚੱਲ ਰਹੀ ਹੈ ਫਿਰੋਜ਼ਪੁਰ ਅ, ਮੱਤੇਵਾਲ ਪਿੰਡ ਦੇ ਵਿੱਚ ਚੱਲ ਰਹੀ ਹੈ ਜੀ।
ਹੂੰ।
ਤੇ ਕਾਫੀ ਵੋਟਾਂ ਸਾਡੀਆਂ ਆਪਣੀਆਂ ਪੰਜਾਬ ਦੇ ਵਿੱਚ ਤਕਰੀਬਨ ਜਿੱਥੇ ਜਿੱਥੇ ਪ੍ਰੋਬਲਮ ਉੱਥੇ ਚੱਲ ਰਹੀਆਂ। ਸਵੇਰੇ ਡੇਰਾ ਬਾਬਾ ਨਾਨਕ ਦੋ ਚੱਲਣਗੀਆਂ ਜੀ।
ਠੀਕ ਹੈ ਜੀ।
ਹਾਂਜੀ,
ਤੇ ਕਿ ਭਾਜੀ ਪਾਣੀ ਦਾ ਪੱਧਰ ਹੁਣ ਇਸ ਟਾਈਮ ਘਟਿਆ ਜਾਂ ਕੋਈ?
ਪਾਣੀ ਦਾ ਪੱਧਰ ਇੱਥੇ ਥੋੜਾ ਜਿਹਾ ਪਾਣੀ ਦਾ ਪੱਧਰ ਘਟਿਆ, ਪਰ ਜਿੱਦਾਂ ਪਿੱਛੇ ਕੋਈ ਹੈੱਡ ਉਹ ਟੁੱਟ ਗਿਆ ਬੰਨ, ਟੁ- ਅਹ ਡੈਮ ਦਾ ਟੁੱਟ ਗਿਆ, ਤੇ ਉਹਦੇ ਨਾਲ ਇਹ ਪਾਣੀ ਇੱਥੇ ਵਧੂਗਾ ਜੀ, ਪ੍ਰੋਬਲਮ ਆਊਗੀ, ਬਹੁਤ ਵੱਡੀ ਪ੍ਰੋਬਲਮ ਆਊਗੀ।
ਅੱਛਾ, ਹਲੇ ਵੀ ਹੋ ਸ- ਹਲੇ ਹੈਗੇ ਆ ਵੀ ਅੱਜ ਰਾਤ?
ਹਾਂਜੀ ਹਾਂਜੀ ਹਾਂਜੀ, ਇਹ ਤੋਂ ਵੱਡੀ ਪ੍ਰੋਬਲਮ ਆਊਗੀ ਭਾਜੀ, ਜਿਹੜੇ ਉਹ ਬੰਨ ਡੈਮ ਦੇ ਗੇਟ ਟੁੱਟੇ ਨਾ, ਉਹ ਸਾਰਾ ਪਾਣੀ ਰਾਵੀ ਚ ਆਉਣਾ, ਇੱਥੇ ਆਊਗਾ ਜੀ।
ਓਹੋ, ਚਲੋ ਪਰ
ਹਾਂਜੀ ਹਾਂਜੀ, ਉਹਦੇ ਨਾਲ ਬਹੁਤ ਨੁਕਸਾਨ ਹੋਊਗਾ ਭਾਜੀ ਹੋਰ।
ਪਰਮਾਤਮਾ ਕਰੇ ਵਾਹਿਗੁਰੂ ਉਹ ਪਾਣੀ ਸਿੱਧਾ ਹੀ ਲੰਘ ਜਾਵੇ ਰਾਹ ਬਣਾ ਕੇ ਆਪਣਾ।
ਬਿਲਕੁਲ ਬਿਲਕੁਲ ਭਾਜੀ, ਬਹੁਤ ਜ਼ਿਆਦਾ ਭਾਜੀ। ਇਹ ਤਾਂ ਤੁਸੀਂ ਨਾ ਇੱਧਰਲੇ ਪਾਸੇ ਪਿੰਡਾਂ 'ਚ ਦੇਖੋ ਕਿੱਦਾਂ ਲੋਕ ਤਰਾਹ ਤਰਾਹ, ਸਾਡਾ ਫੋਨ ਇੱਕ ਮਿੰਟ ਵੀ ਬੰਦ ਨਹੀਂ ਹੋ ਰਿਹਾ ਭਾਜੀ ਹੁਣ ਵੀ ਕਿਤੇ।
ਮੈਂ ਉਹੀ ਲੋਕਾਂ ਨੂੰ ਵੀ ਸਮਝਾ ਰਿਹਾ ਸੀਗਾ ਵੀ ਦੇਖੋ ਜੀ, ਸਾਨੂੰ ਦੋ ਤਿੰਨ ਕਿਲੋਮੀਟਰ ਤੱਕ ਦੇ ਸਫ਼ਰ ਦੇ ਲਈ ਤਿੰਨ ਤਿੰਨ ਘੰਟੇ ਲੱਗ ਰਹੇ ਆ, ਕਿਤੇ ਪਾਣੀ ਘੱਟ ਗਿਆ, ਕਿਤੇ ਕੁਛ ਕਿਸ਼ਤੀ ਫਸ ਗਈ, ਕਿਤੇ ਕੁਛ ਹੋ ਗਿਆ। ਹੁਣ ਭਾਜੀ ਅਸੀਂ ਇਸ ਵਕਤ ਰਾਹ ਤੋਂ ਭਟਕੇ ਹੋਏ ਆ, ਡੇਢ ਘੰਟੇ ਤੋਂ ਖੱਜਲ ਖੁਆਰ ਹੋ ਰਹੇ ਆ ਭਾਜੀ।
ਬਿਲਕੁਲ ਬਿਲਕੁਲ ਭਾਜੀ, ਤੁਹਾਡਾ ਬਿਲਕੁਲ ਭਾਜੀ, ਰੋਜ਼ ਦਸ ਦਸ ਵਜੇ ਤੱਕ ਫਸਦੇ ਆ ਰਾਤ। ਜਿਹੜੀਆਂ ਦੋ ਬੋਟਾਂ ਸਾਡੀਆਂ ਅਜੇ ਤੱਕ ਵੀ ਉੱਥੇ ਫਸੀਆਂ ਆ, ਉਹ ਭਾਜੀ ਗਿਆਰਾਂ ਵਜੇ ਪਹੁੰਚਣੀਆਂ ਸਾਡੇ ਕੋਲੋਂ। ਇਹ ਲੋਕ ਭਾਜੀ ਕਈ ਵਾਰ ਸਾਡੇ ਤੇ ਗਿਲਾ ਕਰਦੇ, ਸਾਡੇ ਕੋਲ ਪਹੁੰਚਦੇ ਨਹੀਂ, ਪਰ ਭਾਜੀ ਬਹੁਤ ਪ੍ਰ- ਮੁਸ਼ਕਲ ਆ। ਝੋਨਾ ਫਸਦਾ ਵਿੱਚ, ਕਿਤੇ ਚਾਰ ਫੁੱਟ ਪਾਣੀ, ਕਿਤੇ ਦਸ ਫੁੱਟ, ਕਿਤੇ ਹੈ ਹੀ ਨਹੀਂ ਕਿਤੇ, ਤੇ ਉੱਥੇ ਭਾਜੀ ਬੋਟਾਂ ਫਿਰ ਖਿੱਚ ਖਿੱਚ ਕੇ ਲਿਆਉਣੀਆਂ ਪੈਂਦੀਆਂ। ਤੇ ਇਸ ਕਰਕੇ ਇਹ ਚੀਜ਼ਾਂ ਬਹੁਤ ਮ- ਹੈਗੀਆਂ, ਮੁਸ਼ਕਲਾਂ ਆਉਂਦੀਆਂ, ਪਰ ਸਮਝਣਾ ਚਾਹੀਦਾ ਜਿੱਥੇ ਹੁਣ ਹੈਗੇ ਆ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਹੋ ਜਾਣ।
ਹੂੰ।
ਕੋਈ ਨਹੀਂ, ਆਪਾਂ ਸਾਡੇ ਹੈਲਪਲਾਈਨ ਨੰਬਰਾਂ ਤੇ ਆਪਾਂ ਜਿੰਨਾ ਹੋਊਗਾ ਸਵੇਰੇ ਜ਼ੋਰ ਲਾ ਕੇ ਕੱਢ ਦਾਂਗੇ। ਅਸੀਂ ਤਕਰੀਬਨ ਸਾਰੀਆਂ ਬੋਟਾਂ ਸਵੇਰੇ ਇੱਥੇ ਮੰਗਾ ਲਈਆਂ ਜੀ।
ਬੱਚਿਆਂ ਦਾ ਭਾਜੀ ਕਿਵੇਂ ਦੇ ਹਾਲਾਤ? ਤੂੰ ਬੱਚਿਆਂ ਨੂੰ ਮੈਂ ਦੇਖਿਆ, ਉਹ ਇੱਕ ਵੀਡੀਓ ਬੜੀ ਭਾਵੁਕ ਕੀਤੀ ਯਾਰ ਤੁਸੀਂ, ਉਹ ਬੱਚੀ ਮ- ਜਾਣਾ ਨਹੀਂ ਚਾਹੁੰਦੀ ਆਪਣੇ ਮਾਪਿਆਂ ਤੋਂ ਅਲੱਗ ਨਹੀਂ ਹੋਣਾ ਚਾਹੁੰਦੀ, ਪਰ ਮਾਪੇ ਕਹਿੰਦੇ ਵੀ ਤੂੰ ਨਾਨਕੇ ਚਲੇ ਜਾ।
ਬਿਲਕੁਲ ਭਾਜੀ, ਦੇਖੋ ਦੋ ਦਿਨ ਭਾਜੀ ਉਹ ਫਸੀ ਰਹੀ ਆਪਣੇ ਮਾਂ ਬਾਪ ਤੋਂ ਅਲੱਗ, ਮਾਮਿਆਂ ਦੀ ਨਹੀਂ ਸੀ ਭਾਜੀ ਉਹ, ਉਹ ਨਰਸਿੰਗ ਕਰਦੀ ਆ ਬੱਚੀ।
ਨਹੀਂ, ਇੱਕ ਇੱਕ ਨਹੀਂ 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 ਇੱਕ ਉਹ ਤਾਂ ਨਰਸਿੰਗ ਕਰਦੀ, ਇੱਕ ਹੋਰ ਵੀ ਮੈਂ ਵੀਡੀਓ ਤੁਹਾਡੀ ਦੇਖੀ, ਰੀਲ ਦੇਖੀ ਹੈ ਭਾਜੀ, ਉਹ ਗੁਲਾਬੀ ਜਿਹਾ ਬੱਚੀ ਨੇ ਸੂਟ ਪਾਇਆ ਹੋਇਆ ਤੇ ਉਹਨੂੰ ਤੁਸੀਂ ਕਹਿੰਦੇ ਹੋ ਵੀ ਪੁੱਤ ਆ ਜਾ, ਆ ਜਾ, ਕੁਛ ਨਹੀਂ ਹੁੰਦਾ ਪੁੱਤ ਆ ਜਾ।
ਹਾਂਜੀ ਹਾਂਜੀ ਹਾਂਜੀ, ਹਾਂ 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 ਭਾਜੀ, ਬਹੁਤ ਭਾਜੀ, ਬਹੁਤ ਭਾਜੀ, ਬੱਚੇ ਤਕਰੀਬਨ ਹੀ ਚਲੀ ਭਾਜੀ ਕਈ ਆ ਨਾ ਇਮੋਸ਼ਨਲ ਕਰਨੇ ਵਾਲੀਆਂ ਚੀਜ਼ਾਂ ਹੁੰਦੀਆਂ।
ਹਾਂਜੀ ਹਾਂ,
ਅੱਜ ਭਾਜੀ, ਅੱਜ ਵੀ ਅੱਖਾਂ 'ਚੋਂ ਹੰਝੂ ਆਏ ਜਦੋਂ ਬੱਚੀ ਵੱਲ ਦੇਖ ਕੇ ਨਾ। ਰੋਜ਼ ਭਾਜੀ ਇਹੋ ਜਿਹੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ ਜਿੱਥੇ ਮਨ ਮਨਾ ਨਾ ਬਹੁਤ ਜ਼ਿਆਦਾ ਭਾਵੁਕ ਹੋ ਜਾਂਦਾ ਯਾਰ। ਆਪਾਂ ਨਾ ਚਲੋ ਜਿੰਨੇ ਕੁ ਜੋਗੇ ਹੈਗੇ ਅਸੀਂ ਲੱਗੇ ਆ ਭਾਜੀ ਸੇਵਾ 'ਚ ਹਨਾ, ਗੁਰੂ ਸਾਹਿਬ ਸੇਵਾਵਾਂ ਲੈ ਰਹੇ ਬਾਬਾ ਦੀਪ ਸਿੰਘ ਜੀ।
ਚਲੋ ਵਾਹਿਗੁਰੂ ਦੀ ਮਿਹਰ ਹੈ ਜੀ ਤੁਹਾਡੇ ਦੇ ਉੱਤੇ, ਕਿਰਪਾ ਕਰਨ ਵਾਹਿਗੁਰੂ ਇਸੇ ਤਰ੍ਹਾਂ ਜੀ।
ਹਾਂਜੀ,
ਤੇ ਹੁਣ ਸਾਨੂੰ ਕੋਈ ਲੋਕੇਸ਼ਨ ਭੇਜ ਰਹੇ ਹੋ ਭਾਜੀ, ਅਸੀਂ ਵੀ ਰਾਹ ਪਹੁੰਚੀਏ ਤੁਹਾਡੇ ਤੱਕ,
ਧੰਨਵਾਦ। ਹਾਂਜੀ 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 ਭਾਜੀ, ਤੁਹਾਨੂੰ ਬੋਟ ਭੇਜੀ ਆ ਲੈਣ ਦੇ ਲਈ, ਨਾ ਹੋਊਗਾ ਭਾਜੀ ਆਪਾਂ ਦੋ ਆ ਰਹੀਆਂ ਸਾਡੀਆਂ ਜਿਹੜੀਆਂ ਲੈ ਕੇ ਪਹੁੰਚਾਂਗੇ ਭਾਜੀ, ਤੁਹਾਡੇ ਕੋਲ ਆਵਾਂਗੇ ਜ਼ਰੂਰ।
ਨਹੀਂ ਤਾਂ ਫਿਰ ਅਸੀਂ ਰਾਤ ਇੱਥੇ ਕੱਟ ਲੈਂਦੇ ਹਾਂ ਜੀ, ਹੋਰ ਕੀ ਕਰਨਾ ਭਾਜੀ।
ਬਿਲਕੁਲ। ਨਹੀਂ ਨਹੀਂ ਨਹੀਂ, ਤੁਹਾਨੂੰ ਨਹੀਂ ਕੱਟਣ ਦਿੰਦੇ ਭਾਜੀ, ਬੇਫਿਕਰ ਰਹੋ ਤੁਸੀਂ, ਨਹੀਂ ਕੱਟਣ ਦਿੰਦੇ।
ਠੀਕ ਹੈ, ਚਲੋ ਸ਼ੁਕਰੀਆ ਭਾਜੀ।
ਠੀਕ ਠੀਕ, ਤੁਹਾਡੀ ਵੀ ਸੇਵਾ ਲੱਗ ਗਈ ਜਿਹੜੇ ਭਾਜੀ ਤੁਸੀਂ ਅੱਜ ਇੰਨੇ ਪਰਿਵਾਰ ਕੱਢੇ ਆ, ਨਹੀਂ ਤਾਂ ਮੈਂ ਵਲੰਟੀਅਰ ਮੈਨੂੰ ਤੁਸੀਂ ਚਲ ਗਏ ਆ, ਮੈਨੂੰ ਤਾਂ ਇਹੀ ਵਲੰਟੀਅਰ ਮੈਨੂੰ ਹੋਰ ਪਾਸੇ ਭੇਜਣੇ ਪਏ।
ਭਾਜੀ ਅਸੀਂ ਤਾਂ ਪਰਿਵਾਰ ਕੱਢ ਕੱਢ ਕੇ ਨਾਲ ਆ ਕੀਤਾ ਕੀਤਾ ਨਾਲ ਅਸੀਂ ਤਾਂ ਪੈਸੇ ਵੀ ਕਮਾਏ, ਤੁਸੀਂ ਤਾਂ ਭਾਜੀ ਨਿਸ਼ਕਾਮ ਹੋ ਕੇ ਪਰਿਵਾਰ ਕੱਢੇ, ਤੁਹਾਡੀ ਸੇਵਾ ਵੱਡੀ ਹੈ ਭਾਜੀ।
ਹਾਂ, ਉਹ ਨਹੀਂ ਨਹੀਂ ਭਾਜੀ, ਚਲੋ ਪਤਾ ਗੱਲ ਕੀ ਤੇ ਕੀਤਾ, ਪਰ ਇਹ ਭਾਜੀ ਜਿਹੜਾ ਕੀਤਾ ਨਾਲ ਜਾਣਾ ਬੜਾ ਔਖਾ ਆ, ਦੇਖਿਆ ਹੀ ਆ ਤੁਸੀਂ। ਨਹੀਂ ਭਾਜੀ ਵੜਦਾ ਮੇਰੇ ਵਲੰਟੀਅਰ ਪੰਦਰਾਂ ਦਿਨ ਹੋ ਗਿਆ, ਚਲੋ ਮਾੜਾ ਜਿਹਾ ਸੁੱਖ ਦਾ ਸਾਹ ਕਿਸੇ ਨੂੰ ਮਿਲ ਜਾਂਦਾ ਨਾ ਜਦੋਂ ਏਦਾਂ ਕੋਈ ਸੇਵਾ ਕਰਾ ਜਾਂਦਾ ਨਾ ਭਾਜੀ, ਬੜਾ ਔਖਾ ਭਾਜੀ, ਕਹਿਣਾ ਹੀ ਸੌਖਾ ਆ ਭਾਜੀ ਛੋਟਾ।
ਹਾਂਜੀ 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 ਹੂੰ ਚਲੋ ਬਹੁਤ ਸ਼ੁਕਰੀਆ ਬਾਈ ਜੀ, thank you, ਸ਼ੁਕਰੀਆ ਬਾਈ।
ਹਾਂਜੀ, ਠੀਕ ਠੀਕ ਹੈ, ਠੀਕ ਹੈ ਭਾਜੀ, ਧੰਨਵਾਦ।
ਸੋ ਬਿਲਕੁਲ ਬਾਈ ਮਨਜੋਤ ਹੋਰਾਂ ਦੀ ਬਹੁਤ ਵੱਡੀ ਸੇਵਾ ਇਹ, ਔਰ ਅਸੀਂ ਇਹ ਗੱਲਬਾਤ ਕੀਤੀ ਹੈ। ਤੇ ਸਰਪੰਚ ਸਾਹਿਬ, ਅੱਜ ਦੇ ਦਿਨ ਕਿਵੇਂ ਦਾ ਰਿਹਾ ਜੀ ਤੁਹਾਡਾ?
ਚੜ੍ਹਦੀ ਕਲਾ ਵਾਲਾ ਦਿਨ ਸੀ ਤੇ ਇਮੋਸ਼ਨਲ ਵੀ ਹੋ ਜਾਈਦਾ ਜਦੋਂ ਲੋਕਾਂ ਦੇ ਹਾਲਾਤ ਦੇਖੀਦਾ ਕਿ ਨਾ ਉਹਨਾਂ ਨੂੰ ਪੀਣ ਵਾਸਤੇ ਪਾਣੀ ਹੈ, ਨਾ ਖਾਣ ਵਾਸਤੇ ਕੁਝ ਹੈ।
ਹੂੰ
ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ, ਤੁਸੀਂ ਆਪ ਉਹਨਾਂ ਕੋਲ ਪੁੱਛਿਆ ਤੇ ਘਰਾਂ ਦੇ ਵਿੱਚ ਪਾਣੀ ਵੜਿਆ ਕਾਫੀ ਜ਼ਿਆਦਾ।
ਇਹਨਾਂ ਸਾਰੇ ਹਾਲਾਤਾਂ ਦੇ ਵਿੱਚੋਂ ਨਾ ਭਾਜੀ ਮੈਂ ਆਪਣੇ ਆਪ ਨੂੰ ਹੌਸਲੇ ਦੇ ਵਿੱਚ ਰੱਖਣ ਦੇ ਲਈ ਆਪਣੇ ਇਤਿਹਾਸ ਨੂੰ ਅਸੀਂ ਦੇਖੀਏ ਭਾਜੀ, ਕਿੱਡਾ ਅਮੀਰ ਇਤਿਹਾਸ ਆਪਣਾ ਆ। ਜੋ ਕੁਝ ਹੋਇਆ, ਮਾਤਾ ਗੁਜਰ ਕੌਰ ਜੀ ਜਾ ਰਹੇ ਆ, ਛੋਟੇ ਸਾਹਿਬਜ਼ਾਦੇ ਉਹਨਾਂ ਦੇ ਨਾਲ ਜਾ ਰਹੇ ਆ ਜੀ, ਉੱਧਰੋਂ ਪਰਿਵਾਰ ਵਿਛੜਿਆ, ਵੱਡੇ ਸਾਹਿਬਜ਼ਾਦੇ ਤੇ ਪਿਆਰੇ ਗੁਰੂ ਸਾਹਿਬ ਜੀ ਦੇ ਨਾਲ ਜਾ ਰਹੇ ਆ ਜੀ ਕੋਈ ਸਿੰਘ। ਉਹ ਕੈਸਾ ਸਮਾਂ ਹੋਊਗਾ ਭਾਜੀ ਯਾਰ, ਉਹ ਚੀਜ਼ ਨੂੰ ਦੇਖ ਕੇ ਮੈਨੂੰ ਲੱਗਦਾ ਵੀ ਸਾਨੂੰ ਇਹ ਚੀਜ਼ਾਂ ਨੂੰ ਪਰਮਾਤਮਾ ਨੂੰ ਮਿਹਣੇ ਮਾਰਨ ਨਾਲੋਂ ਤਾਂ ਸਾਨੂੰ ਆਪਣੇ ਇਤਿਹਾਸ ਨੂੰ ਦੇਖ ਲੈਣਾ ਚਾਹੀਦਾ, ਹੌਸਲਾ ਮਿਲਦਾ।
ਹਾਂਜੀ ਬਿਲਕੁਲ ਜੀ, ਇਹ ਗੁਰੂ ਸਾਹਿਬ ਦੀ ਦੇਣ ਹੈ, ਉਹਨਾਂ ਦੀ ਬਖਸ਼ਿਸ਼ ਹੈ ਜਿਹੜਾ ਅਸਾਂ ਤੁਰ ਰਹੇ ਹਾਂ ਭਾਜੀ ਮਨਜੋਤ ਹੋਣਾ ਨਾਲ, ਭਾਈ ਬਿਕਰਮ ਜੀ, ਬਿਕਰ ਭਾਈ ਜੀ ਦੇ ਨਾਲ।
ਹਾਂਜੀ
ਹਾਂਜੀ ਹਾਂਜੀ। ਤੇ ਬਾਕੀ ਦੇਖੋ ਕਿੰਨਾ ਕਿੰਨਾ ਪਾਣੀ ਅਜੇ ਵੀ ਆਪ ਰਾਹ ਭੁੱਲ ਗਏ ਆ ਵੀ ਬਾਹਰ ਘਰ ਕਿੱਦਾਂ ਜਾਈਏ। ਘਰ ਦੇ ਬਾਰ-ਬਾਰ ਫੋਨ ਕਰ ਰਹੇ ਨੇ ਕਿ ਤੁਸੀਂ ਕਿੱਥੇ ਹੋ। ਮੈਂ ਤੇ ਪਹਿਲਾਂ ਹੀ ਦੋ ਦਿਨ ਤੋਂ ਤੁਹਾਨੂੰ ਦੱਸਿਆ ਕਿ ਫਸਿਆ ਹੋਇਆ ਸੀ, ਕੋਈ ਪ੍ਰਸ਼ਾਸਨ ਨਹੀਂ ਉੱਥੇ ਪਹੁੰਚਿਆ। ਵੀਰ ਜੀ ਹੁਣੇ ਉੱਥੇ ਪਹੁੰਚੇ ਤੇ ਫਿਰ ਮੈਨੂੰ ਬਾਹਰ ਉਹਨਾਂ ਨੇ ਕਢਵਾਇਆ।
ਇੱਥੇ ਭਾਜੀ ਪਸ਼ੂ ਫਸਿਆ ਹੋਇਆ ਤਾਂ ਨਹੀਂ ਕਿਸੇ ਦੇ ਘਰ ਬੋਲ ਰਿਹਾ? ਹਾਂਜੀ ਕੋਈ ਹੈ?
ਲਾਈਟ ਵੱਜਦੀ ਇੱਥੇ।
ਕੋਈ ਹੈ?
ਆ ਜਾਓ ਦਵਿੰਦਰ ਭਾਈ, ਉੱਧਰ ਹੋ ਜਾਓ।
ਇਸ ਵਕਤ ਸਾਨੂੰ ਜਿਹੜੀਆਂ ਆਵਾਜ਼ਾਂ ਆ ਰਹੀਆਂ ਘਰਾਂ ਦੇ ਵਿੱਚੋਂ, ਪਸ਼ੂਆਂ ਦੀਆਂ ਆ ਰਹੀਆਂ, ਰਿੰਗ ਰਹੇ ਆ।
ਹੈਲੋ, ਉਹ ਕੋਈ ਫਸਿਆ
ਨਹੀਂ ਤਾਂ
ਉੱਥੇ? ਸੜਕ ਹੈ ਉੱਥੇ, ਸੜਕ ਤੇ ਪਾਣੀ ਘੱਟ ਹੈ ਉੱਥੇ, ਸੜਕ ਜੀ ਹੈ ਜਿੱਥੇ
ਮਾਰ
ਸਾਈਡ ਚਲੀ ਸੀ, ਹੁਣ ਬੰਦ ਹੋ ਗਈ
ਉਹ ਬਲੀ ਇੱਕ ਲਾਈਟ ਜੀ ਛੋਟੀ ਜੀ।
ਨਹੀਂ, ਉਹ ਉੱਪਰ ਵਾ, ਉੱਥੇ ਘਰ ਆ ਭਾਜੀ।
ਭਾਈ। ਹਾਂ ਆ ਆ। ਹੈਲੋ
ਬਾਈ ਜੀ ਕੋਈ ਹੈ? ਲਾਈਟ ਲਾਇਓ
ਹੈਲੋ,
ਆ ਯਾਰ ਕੋਈ
ਭਾਜੀ ਇੱਧਰ।
ਆ ਲਾਈਟ ਵਾਲਾ ਕੌਣ ਆ?
ਆ ਰਿਹਾ, ਇੱਧਰ ਨੂੰ ਆ ਰਿਹਾ ਕੋਈ।
ਆ ਰਿਹਾ?
ਆਏ
ਆ ਜਾ ਆ ਜਾ ਆ ਜਾ ਆ ਜਾ।
ਆ ਜਾਓ, ਆ ਜਾਓ। ਹੈਲੋ, ਹਾਂਜੀ ਹਾਂਜੀ।
ਕੌਣ ਆ?
ਭਾਜੀ ਲਾਈਟ ਲਾਈ।
ਲਾਈਟ ਜਗਾ ਲਾਈਟ,
ਹੈਂ?
ਦੱਸੋ ਭਾਜੀ ਕੌਣ ਹੈ?
ਹੈਲੋ,
ਆਵਾਜ਼ ਤੇ ਦੇ।
ਹਾਂ ਮੰਮੀ, ਮੈਂ ਮੰਮੀ ਉੱਧਰ ਹੀ ਆ ਮਕੌੜੇ ਵੱਲ।
ਹੈਲੋ, ਉਹ ਆਹੀ ਕਿਸ਼ਤੀ ਵਾਲੇ ਆ ਵੀਰ। ਹੈਂ? ਉਹ ਉੱਚੀ ਬੋਲ। ਕੋਈ ਹੈਗਾ ਵੀਰ?
ਕੋਈ ਨਹੀਂ, ਆ ਗਿਆ, ਆ ਗਿਆ।
ਹੈਗਾ ਜੀ ਕੋਈ ਨਾ, ਉਧਰ ਨੂੰ ਜਾ ਹੋ ਜੂਗਾ।
ਹਾਂ, ਇਹ ਪੱਕਾ ਸਾਰਾ ਇੱਥੇ ਇੱਟ ਲੱਗੀ ਆ, ਫੋਕਲ ਪੁਆਇੰਟ ਮੰਡੀ ਆ, ਇਹ ਸਾਰੀ ਮੰਡੀ ਆ, ਪੱਕਾ ਆ, ਇੰਨਾ ਨਾ ਪਾਣੀ ਇੱਥੇ।
ਹੈਂ ਮੰਮੀ? ਆ ਗਿਆ, ਆ ਗਿਆ।
ਅੱਛਾ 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 ਅੱਛਾ,
ਜੇ ਤੁਸੀਂ ਕਵਰ ਕਰਨਾ ਤਾਂ ਕਰ ਸਕਦੇ ਹੋ। ਮੈਂ ਤੇ ਚੱਲਿਆ ਉੱਥੇ।
ਦੇਖਿਓ ਭਾਜੀ, ਦੇਖਿਓ ਜਾ ਕੇ ਦੇਖਿਓ ਜੇ ਲੋੜ ਹੈ ਕਿਸੇ ਨੂੰ।
ਟਾਰਚ ਜਗਾ ਲਓ ਯਾਰ,
ਟਾਰਚ ਲੈ ਜਾਓ,
ਪਾਣੀ ਨਾ ਵੱਧ ਹੋਏ ਯਾਰ ਦਵਿੰਦਰ ਭਾ।
ਸਾਲਾ ਆਵਾਜ਼ ਵੀ ਨਹੀਂ ਦੇਣ ਡਿਆ।
ਠੀਕ ਆ, ਗਾਲ ਨਾ ਕੱਢੋ, ਕੋਈ ਨਹੀਂ, ਆਪੇ ਆ ਜਾਏਗਾ ਯਾਰ। ਤੁਸੀਂ ਰਾਤ ਦਾ ਸਮਾਂ ਰਹਿਣ ਦਿਓ, ਰਿਸਕ ਕਾਹਤੋਂ ਲੈਣਾ।
ਲਾਈਟ ਬੁਲਵਾਇਓ ਭਾਜੀ ਤੋਂ ਆਵਾਜ਼ ਮਾਰ ਕੇ। ਭਾਜੀ ਲਾਈਟ ਬੁਲਵਾਓ।
ਉਹ ਲਾਈਟ ਜਗਾਓ ਵੀਰ। ਹੈਲੋ।
ਆ ਰਿਹਾ ਇੱਧਰ ਨੂੰ, ਇੱਧਰ ਨੂੰ ਆ ਰਿਹਾ ਕੋਈ।
ਹੈਲੋ,
ਆ ਗਿਆ ਆ ਗਿਆ।
ਮੇਰੀ ਗੱਲ ਤਾਂ ਸੁਣੋ। ਮੈਂ ਤਾਂ ਬੜੀ ਜਾਂਦੀ ਮੁੜ ਕੇ ਲੈਂਦੀ ਨਹੀਂ। ਮੈਂ ਕਿਹਾ ਮੁੜ ਕੇ ਤੁਰਿਆ ਕਿੱਧਰ ਆਉਣ ਡਿਆ ਤੂੰ, ਬੈਕ ਮਾਰੇਗਾ ਨੂੰ।
ਸੋ ਇਸ ਤਰ੍ਹਾਂ ਜਦੋਂ ਹਾਲਾਤ ਬਣਦੇ ਆ ਬਾਈ, ਉਦੋਂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆਉਂਦੀਆਂ। ਬੇਘਰ ਹੋਏ ਕੋਈ, ਵੈਸੇ ਫਸਿਆ ਹੋਇਆ ਤੇ ਉਦੋਂ ਪਤਾ ਨਹੀਂ ਲੱਗਦਾ, ਦੂਜੇ ਦਿਨ ਫਿਰ ਪਤਾ ਲੱਗਦਾ, ਫਿਰ ਅਗਲਾ ਦੱਸਦਾ ਆਪਣੀ ਕਹਾਣੀ ਵੀ ਮੈਂ ਰਾਤ ਇਸ ਤਰ੍ਹਾਂ ਗੁਜ਼ਾਰੀ ਹੈ ਬਾਈ, ਉੱਥੇ ਗੁਜ਼ਾਰੀ ਹੈ। ਪਰਮਾਤਮਾ ਮਿਹਰ ਕਰੇ ਇਸ ਸਮੇਂ ਦੇ ਲਈ ਤਾਂ ਬਸ ਵਾਹਿਗੁਰੂ ਨੂੰ ਅਰਦਾਸਾਂ ਕਰੋ। ਜਿੱਥੇ ਵੀ ਤੁਸੀਂ ਸੁਖੀ ਬੈਠੇ ਹੋ ਆਪਣੇ ਲਈ ਪਹਿਲਾਂ ਸ਼ੁਕਰਾਨਾ, ਪਰਮਾਤਮਾ ਨੇ ਤੁਹਾਨੂੰ ਸੁਖੀ ਰੱਖਿਆ ਹੋਇਆ, ਤੇ ਦੂਜੇ ਜਿਹੜੇ ਆਫਤ ਦੇ ਵਿੱਚ ਆ ਉਹਨਾਂ ਦੇ ਲਈ ਜ਼ਰੂਰ ਤੰਦਰੁਸਤੀ ਦੀ ਅਰਦਾਸ ਕਰੋ।
ਦਵਿੰਦਰ ਆਇਆ ਯਾਰ, ਨਹੀਂ ਬੋਲਦਾ ਤੇ ਆ ਜਾਓ, ਬੋਲੇਗਾ ਤਾਂ ਸਹੀ।
ਆ ਜਾਓ ਭਾਜੀ, ਕੋਈ ਨਹੀਂ, ਆ ਜਾਓ।
ਉਹ ਦਵਿੰਦਰ ਬਾਈ,
ਇਧਰੋਂ ਕੋਈ ਪਸ਼ੂ
ਜਾਨਵਰ ਦੀ ਆਵਾਜ਼ ਆਉਂਦੀ ਹੈ ਜੀ ਲਗਾਤਾਰ ਹਨਾ, ਪਸ਼ੂ ਕੋਈ ਜਿੱਦਾਂ।
ਮੈਂ ਕਿਹਾ ਭਾਜੀ ਪੁਲੀ ਕਿਹੜੀ ਹੈ ਭਾਵਾਂ ਪੁਲੀ
ਹੈਂ? ਕਿਹੜੀ ਪੁਲਿਸ?
ਬਿਜਲੀ ਘਰ ਵਾਲੀ।
ਉਹ ਤਾਂ ਪਰੇ ਆ, ਉਹ ਪਰੇ ਆ।
ਹੈਂ? ਉਧਰ ਪਰੇ ਆ।
ਹਾਂ।
ਉੱਧਰ ਆ ਗਏ ਉਹ।
ਆ ਕਰੋ ਗੱਲ ਬਿੱਲੇ ਭਾਈ ਦਾ।
ਹੈਲੋ, ਸਤਿ ਸ਼੍ਰੀ ਅਕਾਲ। ਮੈਂ ਕਿਹਾ ਤੁਸੀਂ ਪੁਲੀ ਵਾਲੇ ਪਾਸੇ ਹੋ ਭਾਜੀ?
ਸੋ ਅਸੀਂ ਰਸਤੇ ਤੋਂ ਭਟਕੇ ਹੋਏ ਹਾਂ। ਖੈਰ, ਜਿੱਥੇ ਕੁ ਜਾ ਕੇ ਲੱਗਿਆ ਵੀ ਹਾਂ ਅਸੀਂ ਰਸਤੇ ਦੇ ਵਿੱਚ ਆ ਗਏ ਹਾਂ, ਉੱਥੇ ਤੁਹਾਡੇ ਨਾਲ ਦੁਬਾਰਾ ਜੁੜਦੇ ਹਾਂ। ਜੇ ਕਿਉਂਕਿ ਕੈਮਰੇ ਦੀਆਂ ਬੈਟਰੀਆਂ ਵੀ ਖਤਮ ਹੀ ਹੈ, ਜੇ ਜੁੜ ਹੋਇਆ ਤਾਂ ਜ਼ਰੂਰ ਜੁੜਾਂਗੇ ਬਾਈ ਜੀ।